ਹੁਣ ਅਸੀਂ ਸਕੀਮ ਲਗਾਈ ਹੈ ਇੱਕ ਨਾਲ ਇੱਕ ਫ੍ਰੀ ਦੀ।
ਦੋਸਤੋ, ਵਿਆਹਾਂ ਦਾ ਸੀਜ਼ਨ ਜੋਰਾਂ ਤੇ ਹੈ ਤੇ ਹਰ ਕਿਸੇ ਕੋਲ ਕਲੈਕਸ਼ਨ ਜਿਹੜੀ ਆ ਉਹ ਘਟ ਹੀ ਜਾਂਦੀ ਹੈ। ਉਹ ਇਹਦੇ ਨਾਲ ਹੀ ਵਿੰਟਰ ਆਫ ਸੀਜ਼ਨ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਤੇ ਅਸੀਂ ਅੱਜ ਖੜੇ ਹਾਂ ਅਜੰਤਾ ਫੈਸ਼ਨ ਕੈਂਪ ਤੇ, ਜਿਨ੍ਹਾਂ ਨੇ ਵਿੰਟਰ ਆਫ-ਸੀਜ਼ਨ ਸੇਲ ਲਾ ਦਿੱਤੀ ਹੈ।
ਹੁਣ ਅਸੀਂ ਸਕੀਮ, ਪਹਿਲਾ ਆਫਰ ਸੀਗਾ ਸਿੰਗਲ ਤੇ ਵੀਹ, ਹੁਣ ਅਸੀਂ ਸਕੀਮ ਲਗਾਈ ਹੈ ਇੱਕ ਨਾਲ ਇੱਕ ਫ੍ਰੀ ਦੀ।
ਹੂੰ
ਸਟਾਲ ਦੇਖੋ ਇਹਨਾਂ ਦੇ ਤੇ ਸਾਈਜ਼ ਪੂਰਾ ਵੱਡਾ। ਹਲੋ ਹਲੋ, ਬਾਕੀ ਕੁਆਲਿਟੀ ਸਾਰੀ ਫਾਈਨ ਹੋ ਗਈ। ਯੂਨੈਕਸ ਕੰਪਨੀ ਹੋ ਗਈ, ਪਿਕਲ ਕੰਪਨੀ ਹੋ ਗਈ, ਸਾਰੇ ਅਲੱਗ-ਅਲੱਗ ਬ੍ਰਾਂਡਸ ਮਿਲ ਜਾਣਗੇ।
ਇਹਨਾਂ ਤੇ ਬ੍ਰਦਰ, ਇਹਨਾਂ ਤੇ ਕੀ ਆਫਰ ਹੈ?
ਸਿੰਗਲ ਤੇ ਤੀਹ ਹੈ ਜੀ, ਇੱਕ ਨਾਲ ਇੱਕ ਫ੍ਰੀ ਹੈ।
ਸੇਮ ਸਿੰਗਲ ਤੇ ਤੀਹ, ਇੱਕ ਨਾਲ ਇੱਕ ਫ੍ਰੀ।
ਹਾਂਜੀ, ਇੱਕ ਗੱਲ ਹੋਰ ਹੈ, ਜਿਹਨੂੰ ਬਾਸਕਟ ਨਹੀਂ ਮਿਲਦੀ ਵੱਡੇ ਸਾਈਜ਼ ਆ, ਉਹ ਤੁਹਾਨੂੰ ਸਾਡੇ ਕੋਲ ਅਵੇਲੇਬਲ ਮਿਲਣਗੇ।
ਅੱਛਾ, ਆਮ ਨਾਰਮਲ ਕਈ ਵਾਰੀ ਕਹਿ ਦਿੰਦੇ ਵੀ ਡਬਲ ਐਕਸਲ, ਟ੍ਰਿਪਲ ਐਕਸਲ ਨਹੀਂ ਮਿਲਦੀ।
ਚਾਲੀ ਹਾਂ, ਜੇ ਕਿਸੇ ਨੂੰ ਜੈਕਟ, ਟਰੈਕ ਸੂਟ ਆਮ ਨਹੀਂ ਮਿਲਦਾ ਕੋਈ ਵੀ ਸਾਈਜ਼, ਉਹ ਤੁਹਾਨੂੰ ਸਾਡੇ ਕੋਲੋਂ ਮਿਲਣਗੇ।
ਹੂੰ
ਕਲਰ ਦੇਖੋ, black, light shade, maroon, fawn colour, ਅਲੱਗ-ਅਲੱਗ ਕਲਰ ਮਿਲਣਗੇ।
ਅਸੀਂ ਅੱਜ ਖੜੇ ਹਾਂ ਅਜੰਤਾ ਫੈਸ਼ਨ ਕੈਂਪ ਤੇ, ਜਿਨ੍ਹਾਂ ਨੇ ਵਿੰਟਰ ਆਫ-ਸੀਜ਼ਨ ਸੇਲ ਲਾ ਦਿੱਤੀ ਹੈ। ਆਓ ਇੱਕ ਵਾਰ ਵੇਖਦੇ ਹਾਂ ਵੀ ਕਿਹੜੇ-ਕਿਹੜੇ ਕੱਪੜਿਆਂ ਤੇ, ਕਿਹੜੇ ਫੈਸ਼ਨ ਸੂਟਾਂ ਤੇ ਉਹਨਾਂ ਨੇ ਸੇਲ ਲਾਈ। ਆਓ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਜੀ।
ਵਧੀਆ। ਅੱਛਾ, ਕੀ ਜਿਹੜੀ ਸੇਲ ਆ, ਸੇਲ ਕਿਹੜੇ, ਕੋਈ ਲੇਡੀਜ਼ ਆ ਜਾਂ ਜੈਂਟਸ ਆ ਜਾਂ ਕਿਹੜੇ ਸੂਟਾਂ ਤੇ ਆ?
ਲੇਡੀਜ਼ ਤੇ ਵੀ ਹੈ ਤੇ ਜੈਂਟਸ ਤੇ ਵੀ, ਅਸੀਂ ਸਕੀਮ ਦੋਨਾਂ ਤੇ ਹੀ ਲਗਾਈ ਹੋਈ ਹੈ।
ਹੂੰ ਆਓ ਆਪਾਂ ਵੇਖ ਲਈਏ। ਬਾਕੀ ਇੱਕ ਗੱਲ ਹੋਰ ਵੀ ਆ, ਕਹਿੰਦੇ ਵੀ ਜਿਹੜਾ ਇਸ ਵਾਰ ਹਿਮਾਚਲ ਦੇ ਵਿੱਚ ਬਰਫ਼ ਪਈ ਆ, ਉਹਦੇ ਕਰਕੇ ਮੈਨੂੰ ਲੱਗਦਾ ਵਿੰਟਰ ਸੀਜ਼ਨ ਵੀ ਹੋਰ ਲੰਮਾ ਚੱਲੂਗਾ, ਪਰ ਸੇਲ ਇਹਨਾਂ ਨੇ ਪਹਿਲਾਂ ਲਾਤੀ ਹੈ।
ਹਾਂਜੀ,
ਬਾਈ, ਕੀ ਕੁਛ ਸ਼ੁਰੂਆਤ ਦੇ ਵਿੱਚ?
ਜਿਵੇਂ ਅਸੀਂ ਲੇਡੀਜ਼ ਕੋਟ ਸੈੱਟ ਹੋ ਗਏ, ਲੇਡੀਜ਼ ਕੁੜਤੇ ਸੈੱਟ ਹੋ ਗਏ, ਅਸੀਂ ਉਹਨਾਂ ਤੇ ਵੀ ਸਕੀਮ ਲਗਾਈ ਹੈ।
ਹਾਂ ਹਾਂ ਇਹ ਪੂਰਾ ਸੂਟ ਆਊਗਾ?
ਹਾਂਜੀ, ਪੂਰਾ ਸੂਟ ਦੇਖੋ ਜੀ, ਨਾਲ ਇਹਦੇ ਸਲੈਕਸ ਆਊਗੀ।
ਹੂੰ
ਇਹ ਕੋਟ ਸੈੱਟ ਹੈ ਵੈਸੇ।
ਹੂੰ
ਆ ਲਓ, ਹੁਣ ਅਸੀਂ ਸਕੀਮ, ਪਹਿਲਾ ਆਫਰ ਸੀਗਾ ਸਿੰਗਲ ਤੇ ਵੀਹ, ਹੁਣ ਅਸੀਂ ਸਕੀਮ ਲਗਾਈ ਹੈ ਇੱਕ ਨਾਲ ਇੱਕ ਫ੍ਰੀ ਦੀ, ਜੋ ਕਿ ਕਸਟਮਰ ਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਇਸ 'ਚ।
ਹੂੰ ਹੂੰ ਅੱਛਾ, ਹੂੰ
ਸੁਪੀਰੀਅਰ ਕੁਆਲਿਟੀ ਹੈ, ਹਲਕੀ ਕੁਆਲਿਟੀ ਅਸੀਂ ਵੇਚਦੇ ਨਹੀਂ, ਬਿਲਕੁਲ ਵਧੀਆ ਕੁਆਲਿਟੀ ਹੈ, ਟੌਪ ਦੀ ਕੁਆਲਿਟੀ ਹੋਊਗੀ।
ਹੂੰ
ਇਹ ਪਾਰਟੀ ਵੀਅਰ ਹੈ, ਜਿਵੇਂ ਕੈਜੂਅਲ ਵੀਅਰ ਕਰਨੇ ਆ ਆਪਾਂ ਆਹ ਚੀਜ਼ਾਂ ਵਰਤ ਸਕਦੇ ਹਾਂ।
ਹੋਊਗਾ ਕੋਈ।
ਇਹ ਚੀਜ਼ਾਂ ਕੈਜੂਅਲ ਵੀਅਰ 'ਚ ਵੀ ਹੈ।
ਹੂੰ
ਨਾਲ ਹੀ ਇਹਦੇ ਲੋਅਰ ਆ ਜਾਏਗੀ, ਸਟ੍ਰੇਟ ਫਿਟ ਲੋਅਰ ਹੋਊਗੀ। ਸਾਰੀ ਵੈਰਾਈਟੀ ਆ ਦੇਖੋ, ਪਾਰਟੀ ਵੀਅਰ ਸੂਟ ਹੈ, ਪਾਰਟੀ 'ਚ ਵੀ ਯੂਜ਼ ਕਰ ਸਕਦੇ ਹੋ। ਵਰਕ ਦੇਖੋ, ਵਰਕ ਕਿੱਡਾ ਸੋਹਣਾ ਕੀਤਾ ਹੋਇਆ ਇਸ ਤੇ। ਨਾਲ ਇਹਦੇ ਪਜਾਮਾ ਆ ਜਾਏਗਾ, ਇਹ ਵੀ ਇੱਕ ਨਾਲ ਇੱਕ ਫ੍ਰੀ।
ਇਹ ਵੀ ਇੱਕ ਨਾਲ ਇੱਕ ਫ੍ਰੀ। ਹੋਰ ਜੇ ਕੋਈ ਵੂਲਨ ਦੇ ਵਿੱਚ ਕੀ ਕੁਛ ਨਵਾਂ?
ਵੂਲਨ ਦੇ ਵਿੱਚ ਜਿਵੇਂ ਆਪਣੀਆਂ ਕੋਟੀਆਂ ਆ ਜਾਣਗੀਆਂ,
ਹੂੰ
ਜਿਵੇਂ ਆ ਨਾਈਟ ਸੂਟ ਹੈ, ਮੈਲਨੀ ਦੇ ਨਾਈਟ ਸੂਟ, ਇਹਨਾਂ ਤੇ ਵੀ ਆਫਰ ਦਿੱਤੀ ਆ ਅਸੀਂ।
ਹੂੰ
ਜਿਵੇਂ ਲੇਡੀਜ਼ ਕੋਟੀ ਤੇ ਵੀ ਇੱਕ ਤੇ ਤੀਹ, ਇੱਕ ਨਾਲ ਇੱਕ ਫ੍ਰੀ।
ਹੂੰ
ਹਲ ਡਿਜ਼ਾਈਨ ਬਹੁਤ ਸੋਹਣੇ ਸੋਹਣੇ, ਲਾਈਟ ਚਾਰਟ ਦਾ ਕਲਰ, ਲਾਈਟ ਚਾਰਟ ਕਲਰ ਹੋਣਗੇ।
ਹੂੰ ਹੂੰ
ਹਲੋ, ਬਾਕੀ ਪੀਸ ਸਾਰੇ ਓਕੇ ਹੋਣਗੇ, ਸਾਰੇ ਫੈਂਸੀ ਪੀਸ ਹੈ, ਕੋਈ ਵੀ ਨਾਰਮਲ ਨਹੀਂ ਹੈਗਾ।
ਹੂੰ ਹੂੰ ਅੱਛਾ ਬਾਈ,
ਹਲੋ, ਜਿਵੇਂ ਕਾਫੀ ਸ਼ੇਡ ਆ ਗਏ, ਬਲੈਕ ਚ ਆ ਗਿਆ, ਉਹ ਕਾਫੀ ਕੱਢੀ। ਹਲੋ, ਬਲੈਕ ਸ਼ੇਡ ਦੇਖੋ,
ਅੱਛਾ, ਇਹ ਇਹ ਸਾਰਿਆਂ ਤੇ ਇੱਕ ਨਾਲ ਇੱਕ ਫ੍ਰੀ?
ਸਾਰੇ ਤੇ ਇੱਕ ਨਾਲ ਇੱਕ ਫ੍ਰੀ ਜੀ।
ਹੂੰ ਬਿਲਕੁਲ,
ਹਾਂ, ਸਟਾਲ ਦੇਖੋ, ਸਟਾਲ ਇਹਨਾਂ ਦੇ ਬਹੁਤ ਸੋਹਣੇ, ਫੁੱਲ ਹੈਵੀ ਵਰਕ ਚ ਕੀਤੇ ਹੋਏ। ਹਾਂ, ਸਟਾਲ ਦੇਖੋ ਇਹਨਾਂ ਦੇ ਤੇ ਸਾਈਜ਼ ਪੂਰਾ ਵੱਡਾ। ਹਲੋ, ਸਾਈਜ਼ ਪੂਰਾ ਵੱਡਾ ਮਿਲੇਗਾ। ਹਲੋ, ਇੱਕ ਉਹ ਕੱਢੀ ਦੀਪ। ਹਾਂ, ਹਲੋ, ਗਲੇ ਤੇ ਵਰਕ ਦੇਖੋ, ਐਤਕੀ ਕਲਰ ਵੀ ਕਾਫੀ ਨਵੇਂ ਨਵੇਂ ਆਏ ਆ।
ਬਹੁਤ ਬਹੁਤ ਵਧੀਆ ਯਾਰ। ਹੂੰ
ਹਾਂਜੀ, ਡਿਜ਼ਾਈਨਿੰਗ ਦੇਖੋ ਸਾਰੀ, ਸਾਰੇ ਹੈਵੀ ਚ ਆਉਣਗੇ। ਕੁੜਤਾ ਸੈੱਟ ਕੋਈ ਵੀ ਲਓਗੇ, ਸਾਰੇ ਨਾਲ ਸਟਾਲ ਆਵੇਗਾ। ਹਲੋ, ਕੋਈ ਵੀ ਬਿਨਾਂ ਸਟਾਲ ਤੋਂ ਨਹੀਂ ਹੋਏਗਾ।
ਅੱਛਾ ਬਾਈ, ਹੁਣ ਆਪਾਂ ਜੇ ਜੈਂਟਸ ਦੀ ਗੱਲ ਕਰੀਏ, ਉਹ ਉਹਦਾ ਵਿੱਚ ਕੀ ਕੋਈ ਆਫਰ ਆ?
ਹਾਂਜੀ, ਜੈਂਟਸ ਤੇ ਵੀ ਮਿਲ ਜੂਗਾ, ਆ ਜਾਓ। ਤੇ ਜਿਵੇਂ ਸਵੈਟ ਆ ਗਈ, ਸਵੈਟ ਦੇ ਡਿਜ਼ਾਈਨ ਦੇਖੋ, ਬਹੁਤ ਸੋਹਣੇ ਸੋਹਣੇ ਆਰਟੀਕਲ ਆ ਰਹੇ ਨੇ।
ਇਹ ਸਵੈਟ ਆ ਗਈ। ਹੂੰ
ਹਲੋ, ਬਾਕੀ ਕੁਆਲਿਟੀ ਸਾਰੀ ਫਾਈਨ ਹੋ ਗਈ। ਯੂਨੈਕਸ ਕੰਪਨੀ ਹੋ ਗਈ, ਪਿਕਲ ਕੰਪਨੀ ਹੋ ਗਈ, ਸਾਰੇ ਅਲੱਗ-ਅਲੱਗ ਬ੍ਰਾਂਡਸ ਮਿਲ ਜਾਣਗੇ।
ਇਹਨਾਂ ਤੇ ਬ੍ਰਦਰ, ਇਹਨਾਂ ਤੇ ਕੀ ਆਫਰ ਆ?
ਸਿੰਗਲ ਤੇ ਤੀਹ ਹੈ ਜੀ, ਇੱਕ ਨਾਲ ਇੱਕ ਫ੍ਰੀ ਹੈ।
ਸੇਮ ਸਿੰਗਲ ਤੇ ਤੀਹ, ਇੱਕ ਨਾਲ ਇੱਕ ਫ੍ਰੀ।
ਹਾਂਜੀ, ਫ੍ਰੀ। ਆਰਟੀਕਲ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਹਲੋ, ਓਕੇਨ ਕੰਪਨੀ, ਇੰਦਰਾ ਕੰਪਨੀ ਤੁਸੀਂ ਸੁਣੀ ਹੋਊਗੀ, ਉਸ ਤੇ ਵੀ ਸੇਮ ਸਕੀਮ ਹੈ ਸਾਡੀ।
ਜੀ ਜੀ, ਸੇਮ।
ਹਲੋ, ਜਿਵੇਂ ਅੱਜ ਕੱਲ੍ਹ ਬਰਫੀ ਕੱਟ ਚੱਲ ਰਹੀ, ਉਹਨਾਂ ਤੇ ਵੀ ਅਸੀਂ ਸਕੀਮ ਦੇ ਰੱਖੀ ਹੈ, ਸਿੰਗਲ ਤੇ ਤੀਹ, ਇੱਕ ਨਾਲ ਇੱਕ ਫ੍ਰੀ।
ਹੂੰ
ਹਲੋ, ਕੁਆਲਿਟੀਆਂ ਸਾਰੀਆਂ ਸੁਪੀਰੀਅਰ ਆਉਣਗੀਆਂ। ਹਲੋ, ਹਲਕੀ ਕੁਆਲਿਟੀ ਕੋਈ ਨਹੀਂ ਮਿਲੇਗੀ ਤੁਹਾਨੂੰ ਸਾਡੇ ਕੋਲ।
ਅੱਛਾ ਬ੍ਰਦਰ, ਹੁਣ ਆਪਾਂ ਗੱਲ ਕਰੀਏ, ਕਿਉਂਕਿ ਜਿਵੇਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਉਹਦੇ ਵਾਸਤੇ ਬਾਸਕੇਟ ਆ ਗਈ, ਜੈਕਟ ਆ ਗਈ, ਬਲੇਜ਼ਰ, ਉਹਨਾਂ ਤੇ ਨਹੀਂ ਕੋਈ Sale?
ਹਾਂਜੀ, ਉਹਨਾਂ ਤੇ ਵੀ ਹੈਗੀ ਹੈ ਸਕੀਮ।
ਉਹਨਾਂ ਤੇ ਵੀ ਆ? ਕਿੱਥੇ ਆ?
ਹਾਂਜੀ ਹਾਂਜੀ, ਆ ਜਾਓ।
ਚਲੋ ਉਹ ਵੀ ਵਿਖਾਈਏ ਆਪਾਂ। ਤੇ ਫਾਈਨਲੀ ਅਸੀਂ ਪਹੁੰਚ ਗਏ ਆ ਜਿੱਥੇ ਕੋਟ, ਜੈਕਟ ਤੇ ਜਾਂ ਕਹਿ ਸਕਦੇ ਆ ਬਾਸਕਟ ਵਗੈਰਾ। ਬਾਈ ਜੀ, ਕੀ ਪ੍ਰਾਈਸ ਵੀ ਦੱਸ ਦਿਓ ਤੇ ਆਫਰ ਵੀ ਦੱਸ ਦਿਓ ਬਾਈ।
ਪ੍ਰਾਈਸ ਤਾਂ ਨਾ ਜੈਨੂਅਨ ਹੀ ਹੈ ਪਹਿਲਾਂ ਹੀ, ਠੀਕ ਹੈ ਜੀ।
ਹੂੰ
ਕੋਈ ਵੀ ਇਸ ਰੇਂਜ 'ਚ ਤੁਹਾਨੂੰ ਸਵਾ ਕੇ ਵੀ ਨਹੀਂ ਦਿੰਦਾ, ਇੰਨਾ ਪ੍ਰਾਈਸ ਜੈਨੂਅਨ ਨੇ, ਨਾਲੇ ਸਾਰੇ ਕੰਪਨੀਆਂ ਦੇ ਆ।
ਹੂੰ ਹੂੰ ਹੂੰ
ਜਿਵੇਂ ਇਹਦਾ ਰੇਟ ਹੈਗਾ ਬਵੰਜਾ ਸੌ ਪੰਜਾਹ, ਥ੍ਰੀ ਪੀਸ ਸੈੱਟ ਹੈ ਜੀ, ਨਾਲ ਬਾਸਕਟ ਹੈ ਤੇ ਨਾਲ ਪੈਂਟ ਆ ਗਈ।
ਹੂੰ ਹੂੰ ਹੂੰ
ਬਾਸਕਟ ਵੀ ਇਹਦੀ ਰਿਵਰਸੀਬਲ ਹੈ।
ਅੱਛਾ।
ਹਾਂਜੀ, ਜਿਵੇਂ ਅੱਜ ਕੱਲ ਆਫਰ ਉਹੀ ਸੇਮ ਹੈ ਜੀ,
ਹੂੰ ਤੇ ਇਹਦਾ ਇਹਦਾ ਆਫਰ ਕੀ ਆ? ਇੱਕ ਨਾਲ ਇੱਕ ਫ੍ਰੀ,
ਇੱਕ ਨਾਲ ਇੱਕ ਫ੍ਰੀ, ਇੱਕ ਤੇ ਤੀਹ।
ਤੀਹ ਪਰਸੈਂਟ।
ਹਾਂਜੀ, ਜਿਵੇਂ
ਕੀ ਬਾਤ ਹੈ। ਅੱਛਾ, ਇਹਦੇ 'ਚ ਇਹਦੇ 'ਚ ਕੋਈ ਇਹ ਤਾਂ ਨਹੀਂ ਕਿ ਇਹ ਵਾਲੀ ਕੁਆਲਿਟੀ ਤੇ ਇਹਦੇ ਤੇ ਆਫਰ ਹੈ, ਇਹਦੇ ਤੇ ਨਹੀਂ, ਕਿ ਸਾਰਿਆਂ ਤੇ ਜਿੰਨੇ ਵੀ ਆ?
ਸਾਰਿਆਂ ਤੇ ਹੀ।
ਕੀ ਕਿਵੇਂ ਦੇ ਆ? ਕੋਈ ਦੋ ਚਾਰ ਉਹ ਵੀ ਵਿਖਾਈ ਦਿਓ ਜੀ।
ਹਾਂ, ਜਿਵੇਂ ਆਹ ਦੇਖੋ ਬਲੇਜ਼ਰ ਆ, ਕੋਟ ਪੈਂਟ ਆ ਗਿਆ, ਥ੍ਰੀ ਪੀਸ ਸੂਟ ਹੈ।
ਕੋਟ ਪੈਂਟ ਆ ਗਿਆ, ਹਾਂਜੀ। ਹੂੰ
ਜਿਵੇਂ ਅੱਜ ਕੱਲ ਲਾਈਟ ਸ਼ੇਡ ਦਾ ਬਹੁਤ ਰਿਵਾਜ ਚੱਲ ਰਿਹਾ ਜੀ, ਕੌਫੀ ਸ਼ੇਡ ਦਾ ਬਹੁਤ ਰਿਵਾਜ ਚੱਲ ਰਿਹਾ ਜੀ, ਤੇ ਸਾਰੇ ਹੈਵੀ ਸਟੱਫ ਲੱਗੇ ਹੋਏ ਨੇ ਇਹਨਾਂ ਨੂੰ।
ਹੂੰ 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 ਹੂੰ
ਹਲੋ, ਜਿਵੇਂ ਨੇਵੀ ਸ਼ੇਡ ਆ ਗਿਆ, ਬਰਗੰਡੀ ਕਲਰ ਆ ਗਿਆ,
ਕੱਪੜੇ ਦੀ ਕੁਆਲਿਟੀ ਦੀ ਫੁੱਲ ਗਾਰੰਟੀ ਹੋਊਗੀ?
Full guarantee. ਅੱਜ ਤਾਂ ਸਾਨੂੰ ਅੱਜ ਤੱਕ ਇੰਨੇ ਸਾਲ ਹੋ ਗਏ, ਅੱਜ ਤੱਕ ਇੱਕ ਲਾਂਭਾ ਨਹੀਂ ਆਇਆ ਜੀ।
ਹੂੰ ਦੇਖ ਲਓ ਤੁਸੀਂ। ਹੂੰ ਹੂੰ
ਹਲੋ, ਬਾਕੀ ਆ ਲਓ, ਜਿਵੇਂ ਅੱਜ ਕੱਲ ਸ਼ੈਕਟ ਦਾ ਵੀ ਬਹੁਤ ਟ੍ਰੈਂਡ ਚੱਲ ਰਿਹਾ, ਬਲੇਜ਼ਰ ਦਾ ਵੀ ਬਹੁਤ ਟ੍ਰੈਂਡ ਚੱਲ ਰਿਹਾ।
ਹੂੰ
ਹਲੋ, ਜਿਵੇਂ ਸ਼ੈਕਟਸ ਆ ਗਈਆਂ, ਸ਼ੈਕਟ ਦੇਖੋ ਪੀਸ ਕਿੰਨਾ ਪਿਆਰਾ ਹੈ।
ਹੂੰ
ਹਲੋ, ਕਲਰ ਜਿਵੇਂ ਇਹਦੇ ਫੋਰ ਪਾਕਟਸ ਦਾ ਟ੍ਰੈਂਡ ਬਹੁਤ ਚੱਲ ਰਿਹਾ। ਆ ਦੇਖੋ ਕਾਫੀ ਸ਼ੇਡ ਚ।
ਹੂੰ ਹੂੰ
ਹਲੋ, ਜਿਵੇਂ ਅੱਜ ਕੱਲ ਇੱਕ ਹੋਰ ਟ੍ਰੈਂਡ ਨਵਾਂ ਚੱਲ ਰਿਹਾ ਬਲੇਜ਼ਰ ਚ ਮਫਲਰ ਵਾਲਾ।
ਅੱਛਾ।
ਹਾਂਜੀ, ਇਹ ਅੱਜ ਕੱਲ ਤੁਹਾਨੂੰ ਬਹੁਤ ਦਿਖ ਰਿਹਾ ਹੋਊਗਾ, ਆਨਲਾਈਨ ਬਹੁਤ ਸੇਲ ਹੋ ਰਿਹਾ, ਪਰ ਉਹ ਕਿ ਉਹਨਾਂ ਦਾ ਰੇਟ ਬਹੁਤ ਹਾਈ ਨੇ।
ਹੂੰ ਹੂੰ
ਬਲੇਜ਼ਰ ਦੇਖੋ, ਜਿਵੇਂ ਲਾਈਨਿੰਗ ਵਾਲਾ ਲੈਣਾ ਹੋਵੇ ਲਾਈਨਿੰਗ ਵਾਲਾ ਮਿਲ ਜਾਏਗਾ, ਪਲੇਨ ਲੈਣਾ ਹੋਵੇ ਪਲੇਨ ਮਿਲ ਜਾਏਗਾ।
ਹੂੰ
ਲਾਈਨਿੰਗ 'ਚ ਵੀ ਬਹੁਤ ਸੋਹਣੇ ਕਲਰ ਆ ਰਹੇ ਆ। ਆਹ ਦੇਖੋ,
ਹੂੰ
ਇੱਕ ਗੱਲ ਹੋਰ ਹੈ, ਜਿਹਨੂੰ ਬਾਸਕਟ ਨਹੀਂ ਮਿਲਦੀ ਵੱਡੇ ਸਾਈਜ਼ ਆ, ਉਹ ਤੁਹਾਨੂੰ ਸਾਡੇ ਕੋਲ ਅਵੇਲੇਬਲ ਮਿਲਣਗੇ।
ਅੱਛਾ, ਆਮ ਨਾਰਮਲ ਕਈ ਵਾਰੀ ਕਹਿ ਦਿੰਦੇ ਵੀ ਡਬਲ ਐਕਸਲ, ਟ੍ਰਿਪਲ ਐਕਸਲ ਨਹੀਂ ਮਿਲਦੀ।
ਛਿਆਲੀ, ਹਾਂ, ਜੇ ਕਿਸੇ ਨੂੰ ਜੈਕਟ, ਟਰੈਕ ਸੂਟ ਆਮ ਨਹੀਂ ਮਿਲਦਾ ਕੋਈ ਵੀ ਸਾਈਜ਼, ਉਹ ਤੁਹਾਨੂੰ ਸਾਡੇ ਕੋਲੋਂ ਮਿਲਣਗੇ ਛਿਆਲੀ ਅਠਤਾਲੀ ਤੱਕ।
ਹੂੰ ਹੰਡਰਡ ਪਰਸੈਂਟ ਮਿਲੂਗਾ ਹੀ ਮਿਲੂਗਾ। ਅੱਛਾ।
ਹਾਂਜੀ, ਤੇ ਜੈਕਟ ਲੈਣੀ ਹੋਵੇ ਪੰਜਾਹ ਤੱਕ ਵੀ ਮਿਲ ਜੂਗੀ।
ਹੂੰ ਲਓ, ਹੁਣ ਆ ਗਈ ਵਾਰੀ ਬਾਸਕਟ ਦੀ।
ਹਾਂਜੀ ਹਾਂਜੀ, ਜਿਵੇਂ ਬਾਸਕਟ ਦੇਖੋ, ਬਹੁਤ ਸੋਹਣੀ ਟਵੀਟ ਲੱਗੀ ਹੋਈ ਹੈ, ਕੱਪੜਾ ਏ ਕਲਾਸ ਹੈ।
ਬਾਸਕਟ ਦੇ ਵਿੱਚ ਕਿਵੇਂ ਕਿਵੇਂ ਦੀ ਕੁਆਲਿਟੀ ਆ? ਹੂੰ ਹੂੰ ਜੇ ਕਲਰ ਦੀ ਜਾਂ ਸਾਈਜ਼ ਦੀ ਗੱਲ ਕਰੀਏ, ਹਰ ਤਰ੍ਹਾਂ ਦੇ ਕਲਰ ਤੇ ਸਾਈਜ਼ ਮਿਲੂ?
ਠੀਕ ਹੈ ਜੀ, ਹਰ ਤਰ੍ਹਾਂ ਦੇ ਕਲਰ, ਹਰ ਤਰ੍ਹਾਂ ਦੇ ਸਾਈਜ਼।
ਹੂੰ
ਆ ਦੇਖੋ, ਜਿਵੇਂ ਇਹ ਆਪਣੇ ਆਪ ਬਜ਼ੁਰਗਾਂ ਲਈ ਆ ਗਏ, ਬਹੁਤ ਸੋਹਣੇ ਪੀਸ ਨੇ। ਜਿਵੇਂ ਕਹਿੰਦੇ ਵੀ ਮੈਂ ਪਲੇਨ ਤੋਂ ਅੱਕ ਗਿਆ, ਉਹਨਾਂ ਲਈ ਆਹ ਚੀਜ਼ ਆ ਗਈ ਹੁਣ ਨਵੀਂ ਡਿਜ਼ਾਈਨਰ ਪੀਸ।
ਹੂੰ ਡਿਜ਼ਾਈਨਰ ਆ ਗਿਆ। ਹੂੰ
ਫਿਰ ਆ ਗਈ ਮੁੰਡਿਆਂ ਲਈ, ਆਹ ਦੇਖੋ ਮੁੰਡਿਆਂ ਲਈ ਡਿਜ਼ਾਈਨਰ ਪੀਸ, ਕਾਲਰ ਵਾਲੀ, ਅਲੱਗ ਤੋਂ ਪਲੇਨ ਤੋਂ ਅਲੱਗ ਆ ਗਈ ਚੀਜ਼, ਨਾਲੇ ਪਾਕਟਸ ਵਾਲੀ।
ਹੂੰ ਹੂੰ
ਫਿਰ ਆ ਗਈ ਆਪਣੇ ਫੋਰ ਪਾਕਟਸ, ਅੱਜ ਕੱਲ੍ਹ ਇਹ ਵੀ ਬਹੁਤ ਚੱਲ ਰਿਹਾ ਫੋਰ ਪਾਕਟਸ।
ਹੂੰ ਪੂਰਾ ਟ੍ਰੈਂਡ ਦੇ ਵਿੱਚ ਹੈ ਜੀ।
ਕਲਰ ਦੇਖੋ, black, light shade, maroon, fawn colour, ਅਲੱਗ-ਅਲੱਗ ਕਲਰ ਮਿਲਣਗੇ।
ਹੂੰ
ਫਿਰ ਆ ਗਿਆ ਆਪਣੇ ਜਿਵੇਂ ਪਾਰਟੀ ਵੀਅਰ ਕਹਿ ਦਿੰਦੇ ਆ ਵੀ ਪੂਰਾ ਫੈਂਸੀ ਚਾਹੀਦਾ, ਉਹ ਆ ਚੀਜ਼ਾਂ ਆ ਜਾਣਗੀਆਂ।
ਪਾਰਟੀ ਵੀਅਰ। ਹੂੰ ਹੂੰ।
ਇਹਨਾਂ ਦੇ ਕਲਰ ਦੇਖੋ, ਸ਼ਾਈਨਿੰਗ ਦੇਖੋ ਇਹਨਾਂ ਦੀ।
ਬਿਲਕੁਲ ਦੋਸਤੋ, ਤੁਸੀਂ ਸੁਣ ਲਿਆ, ਤੁਸੀਂ ਵੇਖ ਲਿਆ, ਕੱਪੜੇ ਦੀ ਵੈਰਾਈਟੀ ਵੇਖ ਲਈ, ਕੱਪੜੇ ਦੀ ਡਰੈਸਸ ਦੀਆਂ ਸਾਰੀਆਂ ਤੁਸੀਂ ਕਿਸਮਾਂ ਵੇਖ ਲਈਆਂ ਤੇ ਹਰ ਇੱਕ ਤਰ੍ਹਾਂ ਦੀ ਡਰੈਸ, ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ ਹੈ, ਉਹ ਇਸ ਜਗ੍ਹਾ ਤੇ ਮਿਲੂਗੀ। ਤੇ ਨਾਲ ਹੀ ਤੁਹਾਨੂੰ ਜਿਵੇਂ ਦੱਸ ਦਈਏ ਦੁਬਾਰਾ ਫਿਰ, ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਲੈ ਕੇ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ ਤੱਕ ਇਹ ਆਫਰ ਜਿਹੜਾ ਇਹ ਜਾਰੀ ਰਹੂਗਾ। ਆਫਰ ਲੈਣ ਵਾਸਤੇ ਤੁਹਾਨੂੰ ਆਉਣਾ ਪਊਗਾ ਅਜੰਤਾ ਫੈਸ਼ਨ ਕੈਂਪ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਤਕਰੀਬਨ ਨੱਬੇ ਪਰਸੈਂਟ ਲੋਕ ਤਾਂ ਇਹ ਜਾਣਦੇ ਆ ਕਿ ਸਰਦੂਲਗੜ੍ਹ ਦੇ ਵਿੱਚ ਅਜੰਤਾ ਫੈਸ਼ਨ ਕੈਂਪ ਕਿੱਥੇ ਹੈ। ਉਸ ਤੋਂ ਬਾਅਦ ਥੋੜਾ ਜਿਹਾ ਹੋਰ ਸੌਖਾ ਕਰ ਦਈਏ, ਯੂਕੋ ਬੈਂਕ ਦੇ ਨੇੜੇ ਮੇਨ ਰੋਡ, ਮਾਨਸਾ ਤੋਂ ਸਿਰਸਾ ਰੋਡ, ਸਰਦੂਲਗੜ੍ਹ। ਆਓ ਫਿਰ ਤੁਸੀਂ ਵੀ ਆਓ ਸਰਦੂਲਗੜ੍ਹ ਤੇ ਇਸ ਆਫਰ ਦਾ ਤੁਸੀਂ ਵੀ ਫਾਇਦਾ ਲੈ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।